ਸੁੱਖ, ਕੱਪੜੇ ਪਾ ਕੇ ਫੇਰ ਲੰਮੇ ਪੈ ਗਈ ਤੂੰ।
ਹਾਂ। ਮੰਮੀ, ਮੇਰੇ 'ਚ ਤੇ ਹਿੰਮਤ ਹੀ ਨਹੀਂ ਹੈਗੀ ਕਿ ਮੈਂ ਆਪਣਾ ਉੱਠ ਕੇ ਸਿਰ ਪੈਰ ਵੀ ਵਾਲਾਂ।
ਸਿਰ ਪੈਰ ਵਾਹ ਲਾ, ਮੈਂ ਤਿਆਰ ਹੋ ਗਈ ਹਾਂ, ਚੱਲੀਏ ਡਾਕਟਰ ਦੇ।
ਮੰਮੀ, ਮੇਰੇ ਕੋਲ ਨਹੀਂ ਜਾਇਆ ਜਾਣਾ ਅੱਜ। ਮੈਨੂੰ ਤੇ ਅੱਜ ਨਾ ਸੱਚੀ ਸਮਝ ਹੀ ਨਹੀਂ ਲੱਗਣ ਡਈ ਕਿ ਮੇਰੇ ਨਾਲ ਕੀ ਹੋਣ ਡਿਆ। ਕਿਤੇ ਮੇਰਾ ਜ਼ੁਕਾਮ ਨੇ ਬੁਰਾ ਹਾਲ ਕੀਤਾ, ਇੱਕ ਗਲ 'ਚ ਮੇਰੇ ਜਿੱਦਾਂ ਕੰਡੇ ਜਿਹੇ ਪੈ ਗਏ ਆ।
ਤੇ ਕੋਈ ਨਹੀਂ, ਦਵਾਈ ਲੈ ਲਾਂਗੇ ਉੱਥੋਂ।
ਮੰਮੀ, ਸਵੇਰੇ ਲੈ ਲਾਂਗੇ, ਅੱਜ ਨਹੀਂ ਮੈਂ ਜਾਣਾ। ਮੇਰੇ 'ਚ ਨਹੀਂ ਹਿੰਮਤ, ਮੈਨੂੰ ਇੱਥੇ ਖੁਰਾਕਾਂ ਮੰਗਾ ਦਿਓ ਡਾਕਟਰ ਨੂੰ ਕਹਿ ਕੇ।
ਇੱਥੇ ਕਿੱਦਾਂ ਮੰਗਾਦਾ, ਇੱਦਾਂ ਕਿੱਦਾਂ ਦਵਾਈ ਲੈ ਲੇਂਗੀ?
ਹਾਏ ਮੰਮੀ, ਨਹੀਂ ਜਾਇਆ ਜਾਂਦਾ ਮੇਰੇ ਕੋਲੋਂ, ਮੇਰਾ ਤੇ ਆਪ ਬੁਰਾ ਹਾਲ ਹੋਇਆ, ਮੈਂ ਤੁਹਾਨੂੰ ਕੀ ਦੱਸਾਂ।
ਉਹ ਤਾਂ ਸੁੱਖ ਇੱਕ ਗੱਲ ਹੈਗੀ ਆ, ਤੂੰ ਆਪਣੀ ਮਰਜ਼ੀ ਤੇ ਕਿਉਂ ਤੁਰਨੀ ਆ? ਆਖੇ ਕਿਉਂ ਨਹੀਂ ਲੱਗਦੀ ਸਾਡੇ?
ਹਾਏ ਮੰਮੀ, ਮੇਰਾ ਭਲਾ ਜੀ ਨਹੀਂ ਕਰਦਾ ਮੈਂ ਡਾਕਟਰ ਕੋਲ ਜਾਵਾਂ, ਜਾ ਕੇ ਉਹਨੂੰ ਚੈੱਕ ਕਰਾ ਕੇ ਆਪ ਦਵਾਈ ਲਵਾਂ? ਜਦੋਂ ਮੇਰੇ 'ਚ ਹਿੰਮਤ ਹੀ ਨਹੀਂ ਹੈਗੀ, ਸਰੀਰ ਆਸਰਾ ਦਊ ਤੇ ਮੈਂ ਕਿਤੇ ਤੁਰੂੰ ਫਿਰੂੰਗੀ।
ਡਾਕਟਰ ਦੀ ਸਲਾਹ ਲੈਣੀ ਜ਼ਰੂਰੀ ਆ, ਉਹ ਆਪੇ ਦਵਾਈ ਦੇ ਦੂਗਾ, ਉਹਨੂੰ ਦੱਸ ਦਾਂਗੇ।
ਹਾਏ ਮੰਮੀ, ਮੇਰੇ ਕੋਲ ਨਹੀਂ ਜਾਇਆ ਜਾਂਦਾ ਤੇ ਮੈਨੂੰ ਵੇਖ ਲਓ ਅੱਜ ਨਾ ਹੀ ਕੁਛ ਕਹਿਓ, ਵੇਖ ਲਓ ਪਲੀਜ਼। ਮੇਰਾ ਸੱਚੀ ਮੰਮੀ ਬੜਾ ਸਿਰ ਦੁਖਣ ਡਿਆ ਵਾ, ਬੁਰਾ ਹਾਲ ਹੋਇਆ ਮੇਰਾ।
ਤੇ ਮੈਨੂੰ ਪਹਿਲਾਂ ਦੱਸ ਦਿੰਦੀ ਆ, ਫਿਰ ਮੈਂ ਨਾ ਤਿਆਰ ਹੁੰਦੀ।
ਮੈਂ ਤੁਹਾਨੂੰ ਅੱਗੇ ਵੀ ਕਹਿਣ ਡਈ, ਸਵੇਰੇ ਚੱਲ ਜਾਂਗੇ ਮੰਮੀ ਆਪਾਂ।
ਆਹੋ, ਸਵੇਰੇ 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 ਦਿਨ ਹੋਰ ਕੋਈ ਚੜ੍ਹਨਾ ਵਾ? ਜਿੱਦਾਂ ਦਾ ਅੱਜ ਚੜਿਆ ਉਦਾਂ ਦਾ ਸਵੇਰੇ ਚੜ੍ਹਨਾ ਵਾ।
ਤੇ ਮੰਮੀ, ਫਰਕ ਤੇ ਪੈ ਜੂ, ਤੁਸੀਂ ਸਾਬੀ ਨੂੰ ਕਹਿ ਕੇ ਪਿੰਡ ਵਾਲੇ ਡਾਕਟਰ ਕੋਲ ਖੁਰਾਕਾਂ ਮੰਗਾ ਦਿਓ, ਹਾਂ ਦੋ ਵੀ ਜ਼ੁਕਾਮ ਖੰਘ ਦੀਆਂ।
ਅੱਛਾ, ਉਹਨੂੰ ਕੀ ਦੱਸਣਾ ਉਹਨੇ ਸਾਬੀ ਨੇ ਜਾ ਕੇ ਡਾਕਟਰ ਨੂੰ? ਅਸੀਂ ਪਿੰਡ 'ਚ ਤੇ ਦੱਸਣਾ ਹੀ ਨਹੀਂ ਨਾ।
ਤੇ ਤੁਸੀਂ ਹਾਏ, ਫਿਰ ਮੈਨੂੰ ਨੀ ਪਤਾ, ਉਹਨੂੰ ਘਰ ਚੋਂ ਵਾਲੋਂ ਜਾ ਕੇ ਲਿਆ ਦੇ ਫਿਰ।
ਹਰਚੋਵਾਲ ਤੂੰ ਨਾਲ ਹੀ ਜਾਣਾ ਵਾ ਤੇ ਨਾਲ ਚੱਲ ਜਾ, ਨਾਲੇ ਦਵਾਈ ਆ ਜਾਊਗੀ। ਮਾੜੀ ਮਾੜੀ ਗੱਲ ਤੇ ਨਹੀਂ ਡਿੱਗੀ ਜਾਈਦਾ ਹੁੰਦਾ, ਸਰੀਰ 'ਚ ਆਸਰਾ ਰੱਖੀਦਾ ਥੋੜਾ ਬਹੁਤਾ। ਤੂੰ ਤੇ ਸਾਨੂੰ ਹੀ ਆਸਰਾ ਛੱਡਿਆ ਵਾ।
ਮੰਮੀ, ਇੱਕ ਜਨਾਨੀ ਜਨਾਨੀ ਨੂੰ ਪਤਾ ਹੁੰਦਾ ਨਾ ਵੀ ਉਹ ਵੀ ਇਹ ਟਾਈਮ ਚੋਂ ਲੰਘੀ ਆ ਤੇ ਇਹ ਟਾਈਮ ਕਿੰਨਾ ਔਖਾ ਹੁੰਦਾ ਵਾ, ਹੈ। ਜੇ ਜਨਾਨੀ ਨੀ ਜਨਾਨੀ ਨੂੰ ਸਮਝ ਸਕਦੀ ਤੇ ਬੰਦਿਆਂ ਨੇ ਕਿੱਥੋਂ ਸਮਝਣੀ ਇਹ ਗੱਲ?
ਮੰਨਦੀ ਮੈਂ, ਔਖਾ ਤੇ ਤਦੇ ਕਹਿਣ ਦੀ ਨਾ ਚੱਲ ਦਵਾਈ ਲੈ ਆਈਏ, ਫਿਰ ਤੂੰ ਵੀ ਉਹਦਾ ਕਹਿਣਾ ਕਿਉਂ ਨਹੀਂ ਮੰਨਦੀ?
ਤੇ ਮੰਮੀ, ਨਹੀਂ ਸਰੀਰ ਆਸਰਾ ਦੇਣ ਡਿਆ, ਕਿੰਨੀ ਕੁ ਵਾਰੀ ਤੁਹਾਨੂੰ ਕਵਾਂ ਮੈਂ, ਸਵੇਰੇ ਚੱਲ ਜੂੰਗੀ ਮੈਂ।
ਐ ਇੱਥੇ ਬੈੱਡ ਤੇ ਪਏ ਨੇ ਸਰੀਰ ਨੇ ਆਸਰਾ ਦੇ ਦੇਣਾ ਹਨਾ ਤੈਨੂੰ।
ਬਸ ਆਪਣੀ ਗੱਲ ਮਨਾਉਣੀ ਹੁੰਦੀ ਆ ਕਿ ਵੀ ਆਪਣੀ ਮਨਾਉਣਾ ਮੈਂ, ਦੂਜੇ ਦੇ ਨਹੀਂ ਬੰਦੇ ਦੀ ਸੁਣਨੀ। ਨਹੀਂ ਉੱਠਿਆ ਜਾਣ ਡਿਆ ਤੇ ਦੱਸ ਮੈਂ ਕੀ ਕਰਾਂ। ਇਹੀ ਹੁੰਦਾ ਮਾਵਾਂ 'ਚ ਤੇ ਸੱਸਾਂ 'ਚ ਫਰਕ। ਅੱਗੇ ਹੁੰਦੀ ਆ ਮਾਂ ਮੇਰੀ, ਸੌ ਉਹਨੇ ਓੜ ਪੋੜ ਕਰਨੀ ਸੀ। ਇਹ ਮੈਨੂੰ ਗੱਲਾਂ ਸੁਣਾ ਕੇ ਗਾਂਹ ਜਾਂਦੀ ਆ।
ਵੇ ਜਿਹਨੂੰ ਮੈਂ ਸਿਰ ਵਾਹੁਣ ਨੂੰ ਕਿਹਾ ਉਹਨੇ ਵਾਹਿਆ ਨਹੀਂ ਤੇ ਆਹ ਮੈਡਮ ਤੜਕੇ ਤਿਆਰ ਹੋ ਕੇ ਬਹਿ ਗਈ ਹੈ।
ਤੇ ਹੁਣ ਮੈਂ ਸਿਰ ਬਣਾਵਾਂ, ਤੜਕਾ ਵਾ ਉਤੋਂ ਨੌਂ ਵੱਜ ਗਏ ਆ।
ਕਿੱਥੇ ਜਾਣਾ ਤਿਆਰ ਹੋ ਕੇ ਏਡੇ ਤੁਰ ਕੇ?
ਜਿਹੜੇ ਕਿਤੇ ਨਹੀਂ ਜਾਂਦੇ ਉਹ ਸਿਰ ਖਿਲਾਰ ਕੇ ਬੈਠੇ ਹੁੰਦੇ ਆਪਣੇ ਘਰ, ਸਿਰ ਹੀ ਇਕੱਠਾ ਕੀਤਾ ਵਾ।
ਸਿਰ ਇਕੱਠਾ ਕੀਤਾ ਤੂੰ ਤੇ ਐ ਮੇਕਅਪ ਕਰਕੇ ਬੈਠੀ ਜਿੱਦਾਂ ਵਿਆਹ ਚੱਲੀ ਹੁੰਨੀ।
ਚਲ ਸਮਝ ਲਓ ਵਿਆਹ ਹੀ ਚੱਲਣੀ ਆ, ਤੇ ਨਾਲੇ ਤੁਸੀਂ ਐਡੇ ਸਵੇਰੇ ਸਵੇਰੇ ਕਿੱਥੇ ਤਿਆਰ ਹੋਏ ਹੋ? ਤੁਸੀਂ ਕਿੱਥੇ ਚੱਲੇ ਹੋ?
ਸੁੱਖ ਦੀ ਦਵਾਈ ਲੈਣ ਚੱਲੇ ਸੀ, ਜਾਣਾ ਮੈਂ ਕਿੱਥੇ?
ਸੁੱਖ ਦੀ ਦਵਾਈ ਲੈਣ ਚੱਲੇ ਹੋ?
ਆਹੋ।
ਕਾਹਦੀ ਦਵਾਈ ਲੈਣ ਚੱਲੇ ਤੁਸੀਂ ਸੁੱਖ ਦੀ?
ਤੇ ਤੈਨੂੰ ਨਹੀਂ ਪਤਾ ਕਾਹਦੀ ਦਵਾਈ ਲੈਣ ਚੱਲੇ?
ਜਦੋਂ ਜਦੋਂ ਮੈਨੂੰ ਦੱਸੋਗੇ ਨਹੀਂ, ਓਨਾ ਚਿਰ ਮੈਨੂੰ ਕਿੱਦਾਂ ਪਤਾ ਲੱਗੂ ਗੱਲ ਦਾ ਕਿ ਕਿੱਥੇ ਚੱਲੇ, ਕਿੱਥੇ ਨਹੀਂ ਚੱਲੇ?
ਪਤਾ ਲੱਗ ਜੂਗਾ, ਨਹੀਂ ਪਤਾ ਲੱਗਾ ਨਾ ਲੱਗ ਜੂਗਾ ਫਿਰ। ਦੱਸਿਆ ਵੀ ਹੋਣਾ ਸੁੱਖ ਨੇ ਤੈਨੂੰ ਕਿ।
ਮੈਂ ਤੁਹਾਨੂੰ ਵੇਰ ਆਖ ਕੇ ਇੰਨੀ ਉੱਚੀ ਆਵਾਜ਼ 'ਚ ਨਾ ਬੋਲਿਆ ਕਰੋ, ਮੈਨੂੰ ਆਦਤ ਨਹੀਂ ਹੈਗੀ ਏਡੀ ਉੱਚੀ ਆਵਾਜ਼ ਸੁਣਨ ਦੀ। ਇਹ ਨਾ ਸੋਚਿਆ ਕਰੋ ਤੁਸੀਂ ਆਪਣੀ ਹਕੂਮਤ ਕਰਨੀ ਹੁੰਦੀ ਹੈ ਕਿ ਆਪ ਹੀ ਬੋਲ ਬੁਲਾ ਕਰਕੇ ਅਗਲੇ ਨੂੰ ਚੁੱਪ ਕਰਾਉਣਾ ਹੁੰਦਾ ਵਾ। ਨਾਲੇ ਮੇਰੀ ਇਹ ਗੱਲ ਸੁਣਿਓ ਮਾੜੀ ਜਿਹੀ, ਉਰੇ ਆ।
ਹੁਣ ਕੀ ਸੱਪ ਕੱਢਣਾ ਤੂੰ?
ਨਹੀਂ, ਸੱਪ ਮੈਂ ਕਾਹਦਾ ਕੱਢਣਾ ਵਾ? ਤੁਹਾਨੂੰ ਨਹੀਂ ਪਤਾ ਕਿ ਮੈਂ ਕਾਹਦਾ ਸੱਪ ਕੱਢਣਾ ਵਾ? ਤਾਂ ਮੈਂ ਵੀਹ ਆਖਦਾ ਕਿ ਜਿੱਦਾਂ ਮੈਂ ਕਹਿੰਦੀ ਨਾ ਚੁੱਪ ਕਰਕੇ ਉਦਾਂ ਕਰਿਆ ਕਰੋ, ਬਹੁਤੀ ਮੇਰੇ ਬਰਖਲਾਫ ਕੋਈ ਗੱਲ ਨਾ ਤੇ ਨਾ ਕੋਈ ਕੰਮ ਕਰਿਆ ਕਰੋ।
ਤੇ ਕਿਹੜਾ ਕੀਤਾ ਵਾ ਤੇਰੇ ਬਰਖਲਾਫ?
ਤੁਸੀਂ ਤੇ ਵੀਹ ਵੀਹ ਗੱਲਾਂ ਕਰਨ ਡਏ ਹੋ, ਮੈਨੂੰ ਕਿਤੇ ਸਿਰ ਪੈਰ ਵਾਹੁਣ ਤੋਂ ਵੀ ਰੋਕਣ ਡਏ ਹੋ। ਮੈਂ ਜਿੱਦਾਂ ਮਰਜ਼ੀ ਇੱਥੇ ਕਰਾਂ ਨਾ ਕਰਾਂ, ਤੁਹਾਨੂੰ ਕੋਈ ਮਤਲਬ ਨਹੀਂ ਕੋਈ ਗੱਲ ਕਰਨ ਦਾ ਹੈਗਾ।
ਅੱਛਾ, ਮੇਰਾ ਹੀ ਘਰ ਤੇ ਮੈਨੂੰ ਹੀ ਨਹੀਂ ਕੋਈ ਮਤਲਬ ਹੈਗਾ ਹਨਾ।
ਜੇ ਤੁਸੀਂ ਚਾਹੁੰਦੇ ਹੋ ਨਾ ਕਿ ਅਰਮਾਨ ਨਾਲ ਸਾਰਾ ਕੁਝ ਚੰਗਾ ਰਵੇ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਇਹ ਵੀ ਪਤਾ ਵਾ ਕਿ ਤੁਸੀਂ ਕੱਲ ਮਾਂ ਪੁੱਤ ਕੀ ਸਲਾਹ ਕਰਨ ਡੇ।
ਕੀ ਸਲਾਹ ਕਰਨ ਦੇ ਸੀ? ਤੂੰ ਕੰਧਾਂ ਨਾਲ ਅਲੱਗ-ਅਲੱਗ ਸੁਣਦੀ ਰਹਿੰਦੀ ਆ।
ਇਹਦਾ ਮਤਲਬ ਫਿਰ ਤੁਹਾਨੂੰ ਸਾਰਾ ਹੀ ਪਤਾ ਵਾ ਕਿ ਚੀਜ਼ ਦਾ ਪਤਾ ਵਾ। ਤੇ ਜੇ ਮੈਂ ਇਹ ਚੀਜ਼ ਸੁੱਖ ਨੂੰ ਦੱਸਦੀ ਨਾ ਤੇ ਤੁਹਾਡੇ ਘਰ ਦਾ ਵੇਖ ਲਓ ਕੀ ਹਾਲ ਬਣਨਾ ਵਾ। ਇਹਦੇ ਨਾਲ ਚੰਗਾ ਕਿ ਤੁਸੀਂ ਚੁੱਪ ਚਪੀਤੇ ਰਹੋ। ਮੈਂ ਕੱਲ ਸੁਣ ਕੇ ਨਾ ਸਾਰਾ ਤੇ ਬਰਦਾਸ਼ਤ ਕਰ ਲਿਆ ਸੀ। ਜੇ ਆਖੋ ਤਾਂ ਮੈਂ ਹੁਣੇ ਸੁੱਖ ਨੂੰ ਦੱਸ ਕੇ ਆਉਣੀ ਆ।
ਬਰਦਾਸ਼ਤ ਕੀਤਾ ਨਾ ਇਹਨੂੰ ਕੀਤਾ ਰੱਖੀ।
ਤੇ ਜੇ ਤੁਸੀਂ ਚਾਹੁੰਦੇ ਹੋ ਨਾ ਕੀਤਾ ਰੱਖਾਂ, ਤਾਂ ਤੁਸੀਂ ਵੀ ਅਰਮਾਨ ਨਾਲ ਆਪਣੇ ਰਾ- ਕਰੋ। ਤੁਸੀਂ ਇਹ ਨਹੀਂ ਕਰੋ ਕਿ ਆਹ ਇੱਧਰ ਕਰ ਲਾ, ਉੱਧਰ ਕਰ ਲਾ। ਜਿੱਥੇ ਮੇਰਾ ਜੀ ਕਰੂ ਮੈਂ ਟਹਿਲੂੰ, ਜੋ ਮੇਰਾ ਜੀ ਕਰੂ ਮੈਂ ਉਹੀ ਕਰੂੰਗੀ। ਆਪਣੇ ਮਤਲਬ ਰੱਖੋ, ਠੀਕ ਹੈ ਨਾ? ਤੇ ਸੁੱਖ ਨਾਲ ਦ- ਮੇਰੀ ਇੱਕ ਗੱਲ ਹੋਰ ਸੁਣ ਲਓ, ਸੁੱਖ ਦੇ ਨਾਲ ਜੇ ਕੋਈ ਉਰੀ ਪੁਰੀ ਹੋਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤੇ ਇਹ ਨਾ ਸੋਚੋ ਤੁਸੀਂ ਸੁੱਖ ਦੀ ਦਵਾਈ ਲੈਣ ਜਾਣਾ ਵਾ। ਜਿੱਥੇ ਜਾਣਾ ਉਹ ਸੁੱਖ ਨੂੰ ਮੈਂ ਖੜਾ ਜਾਂ ਨਾ ਖੜਾ, ਨਾ ਮੈਂ ਤੁਹਾਡੇ ਨਾਲ ਜਾਣ ਦੇਣਾ ਤੇ ਨਾ ਮੈਂ ਸਾਬੀ ਵੀਰ ਨਾਲ ਜਾਣ ਦੇਣਾ ਜੀ।
ਅੱਛਾ, ਨੌ ਮੇਰੀ ਹੈ ਤੇ ਖੜੇ ਤੂੰ ਤੀਜੇ ਬੰਨੇ ਆਣ ਕੇ ਤੂੰ।
ਮੈਂ ਤੁਹਾਨੂੰ ਜਿਹੜੀ ਗੱਲ ਅੱਗੇ ਕਹਿਤੀ ਹੈ ਨਾ ਕਿ ਜਿਹੜਾ ਤੁਸੀਂ ਕੰਮ ਕਹਿਣ ਡਏ ਹੋ ਨਾ, ਜੇ ਮੈਂ ਹੁਣੇ ਕੋਈ ਗੱਲ ਦੱਸਤੀ ਨਾ ਬਾਹਰ ਤੇ ਤੁਹਾਨੂੰ ਮਾਂ ਪੁੱਤਾਂ ਨੂੰ ਸਾਰੀ ਉਮਰ ਜਦੋਂ ਜੇਲ੍ਹ ਦੀ ਦਾਲ ਪੀਣੀ ਪਈ ਤੁਹਾਨੂੰ ਲੱਗ ਪਤਾ ਜਾਊ ਇੱਕ ਵਾਰੀ।
ਕਾਹਦੇ ਡਰਾਵੇ ਮਾਰਨ ਡਈ ਆ? ਕੀ ਕੀਤਾ ਸੀ?
ਤੁਹਾਨੂੰ ਨਹੀਂ ਪਤਾ ਕਿ ਤੁਸੀਂ ਕੀ ਸਲਾਹਾਂ ਕਰਦੇ ਹੋ, ਮੈਨੂੰ ਸਭ ਪਤਾ ਵਾ। ਜਿਹੜਾ ਤੁਸੀਂ ਮੁੰਡੇ ਭਾਲਦੇ ਹੋ ਨਾ, ਉਹ ਸਾਰੀ ਗੱਲ ਦਾ ਮੈਨੂੰ ਪਤਾ ਜੀ। ਤੇ ਜੇ ਜੇ ਮੈਂ ਸੁੱਖ ਤੱਕ ਇਹ ਗੱਲ ਦੱਸਤੀ ਨਾ, ਇੱਕ ਤਾਂ ਤੁਸੀਂ ਘਰੋਂ ਬੇਘਰ ਸਾਰੇ ਜਾਣੇ ਹੋਗੇ ਤੇ ਤੁਸੀਂ ਮਾਂ ਪੁੱਤ ਸਾਰੀ ਉਮਰ ਘਰ ਨੂੰ ਤਰਸੋਗੇ ਜੋ ਤੁਹਾਨੂੰ ਉੱਥੇ ਮਤਲਬ ਮੱਛਰ ਦੇ ਵਿੱਚ ਰਹਿਣਾ ਪਿਆ।
ਤੈਨੂੰ ਪਤਾ ਵਾ ਨਾ, ਆਪਣੇ ਮੂੰਹ ਨੂੰ ਲੌਕ ਲਾ ਕੇ ਰੱਖੀ ਫਿਰ।
ਇਹ ਚੀਜ਼ਾਂ ਤੁਸੀਂ ਛੱਡ ਦਿਓ, ਇਹ ਪੰਮ ਵਾ, ਇਹ ਸੁੱਖ ਨਹੀਂ ਆ ਜਿਹੜੇ ਆਪਣੇ ਮੂੰਹ ਨੂੰ ਲੋਕ ਲਾ ਕੇ ਰੱਖੂਗੀ। ਮੈਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਚੱਲਦੀ ਆ, ਤੁਸੀਂ ਚੱਲੋਗੇ ਮਾਂ ਪੁੱਤ ਮੇਰੀ ਮਰਜ਼ੀ ਦੇ ਹਿਸਾਬ ਦੇ ਨਾਲ। ਜਿੱਦਾਂ ਮੈਂ ਕਹੂੰਗੀ ਨਾ ਇਦਾਂ ਹੋਊਗੀ। ਤੇ ਚੁੱਪ ਕਰਕੇ ਆਪਣਾ ਕੰਮ ਕਰੋ ਜਿਹੜਾ ਕਰਨ ਦੇ ਜੇ। ਤੇ ਦਵਾਈ ਦੀ ਰਹੀ ਨਾ ਗੱਲ, ਉਹ ਮੈਨੂੰ ਪਤਾ ਸੁੱਖ ਨੇ ਦਵਾਈ ਲੈਣ ਜਾਣਾ ਜਾਂ ਨਹੀਂ ਜਾਣਾ। ਸੁੱਖ ਦੇ ਲਾਗੇ ਸਿਰਫ ਮਤਲਬ ਤੋਂ ਬਿਨਾਂ ਆਉਣ ਦੀ ਲੋੜ ਨਹੀਂ ਤੁਹਾਨੂੰ।
ਅੱਛਾ ਠੀਕ ਆ।
ਹਾਂ, ਜਾ ਕੇ ਆਪਣਾ ਕੰਮ ਕਰੋ।
ਕੰਮ ਤੇ ਮੈਂ ਕਰ ਲੂੰਗੀ ਫਿਰ ਤੈਨੂੰ ਮੈਂ ਦੱਸਾਂ।
ਕੋਈ ਨਹੀਂ, ਜੋ ਮਰਜ਼ੀ ਕਹੀ ਜਾਓ, ਆਪਣੀ ਆਕੜ ਨਹੀਂ ਛੱਡਦੀ। ਆਕੜ ਨੂੰ ਇਹ ਪਤਾ ਸਵੇਰੇ ਕਿੱਡਾ ਤਿਆਰ ਬਿਆਰ ਹੋ ਕੇ ਤੇ ਬਹਿ ਗਈ ਹੈ। ਜਿਹੜਾ ਤੂੰ ਕਰਦੀ ਫਿਰਦੀ ਨਾ ਇੱਕ ਚਲਿੱਤਰ ਕਿ ਤੈਨੂੰ ਪੁੱਤ ਚਾਹੀਦਾ, ਤੈਨੂੰ ਪੋਤੀ ਨਹੀਂ ਚਾਹੀਦੀ, ਤੁਹਾਨੂੰ ਮੈਂ ਸਭ ਕੁਝ ਕਰਵਾਉਣੀ ਆ, ਫਿਕਰ ਨਾ ਕਰੋ ਤੁਸੀਂ। ਪਖੰਡ ਫੜਿਆ ਜਿਹੜਾ।
ਸਾਬੀ ਕਿੱਧਰ ਬੈਠਾ ਚ ਬੱਚੇ ਤੇ ਆਣ ਕੇ ਬੜਾ ਹੂੰ ਕਿੱਧਰ ਦੇ ਤਿੱਲੇ ਜੇ ਮਾਰੀ ਜਾਂਦਾ।
ਸਤਿ ਸ਼੍ਰੀ ਅਕਾਲ ਚਾਚਾ, ਕਿੱਦਾਂ?
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ ਬੇਟਾ? ਹੋਰ ਠੀਕ ਠਾਕ ਆ?
ਵਧੀਆ, ਤੁਸੀਂ ਦੱਸੋ?
ਵਾਹ, ਬਸ ਵਧੀਆ ਵਧੀਆ, ਠੀਕ ਠਾਕ ਆ। ਹੋਰ ਕਿਵੇਂ ਆ?
ਵਧੀਆ। ਕਿੱਧਰੋਂ ਆਏ ਜੇ?
ਮੈਂ ਤਾਂ ਪਾਣੀ ਲੱਗਾ ਸੀ ਦੂਜੀਆਂ ਬੰਬੀਆਂ ਨੂੰ, ਮੋਟਰਾਂ ਚਲਾਈਆਂ ਸੀ ਉਧਰ ਪੱਠਿਆਂ ਪੁੱਠਿਆਂ 'ਚ ਤੇ ਮਾਵਾਂ 'ਚ, ਉਧਰੋਂ ਆਇਆ ਅਜੇ ਤੇ ਬੜਾ ਨਿੰਮੋ ਜਾਣਾ ਜਾ ਬੈਠਾ, ਕੀ ਗੱਲ ਆ?
ਅੱਛਾ ਅੱਛਾ, ਠੀਕ ਆ। ਉਹ ਨਹੀਂ, ਓਦਾਂ ਮੈਂ ਇਕੱਲਾ ਸੀਗਾ, ਮੈਂ ਚੱਲ ਇੱਥੇ ਜਾ ਕੇ ਬਹਿਨੇ ਆ ਛੱਪੜ ਕੰਢੇ।
ਅੱਛਾ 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 ਅੱਛਾ, ਹਵਾ ਦਾ ਆਨੰਦ ਲੈਣ ਡਿਆ ਠੰਡੀ ਦਾ ਹੈ।
ਹਾਂ, ਆਹੋ, ਹੋਰ ਕੀ ਕਰਨਾ।
ਅੱਛਾ ਅੱਛਾ, ਹੋਰ ਘਰ ਮੰਮੀ ਮੰਮੀ ਠੀਕ ਠਾਕ ਸਭ?
ਹੋਰ ਤੁਸੀਂ ਦੱਸੋ? ਠੀਕ ਆ।
ਹੋਰ ਮਨਜੀਤ ਹੋਣੀ ਸੀਗਾ?
ਹਾਂ ਵਧੀਆ। ਬੱਤੀ ਲੱਗਦਾ ਅੱਜ ਆਈ ਟਾਈਮ ਨਾਲ ਹੀ।
ਆ ਨਹੀਂ, ਸਵੇਰ ਦੀ ਆਈ ਪੰਜ ਵਜੇ ਦੀ, ਹੁਣ ਤੇ ਬੰਦ ਹੀ ਹੋਣ ਵਾਲੀ ਆ।
ਅੱਛਾ, ਹਾਂ
ਹਾਂ, ਹੋਰ ਦਸ ਵੀਹ ਮਿੰਟ ਕਿਤੇ ਰਹਿ ਗਏ ਇਹਦੇ। ਹੋਰ ਨਵੀਆਂ ਤਾਜ਼ੀਆਂ?
ਠੀਕ ਆ ਚਾਚਾ।
ਹਾਂ, ਕੀ ਗੱਲ ਢਿੱਲਾ ਜਿਹਾ ਕਿਉਂ ਮੂੰਹ ਇੰਨਾ?
ਢਿੱਲਾ ਜਿਹਾ ਕੀ ਦੱਸਾਂ ਹੁਣ, ਤੁਸੀਂ ਕਹਿਣਾ ਪੰਗੇ ਤੁਹਾਡੇ ਹੀ ਪੈਂਦੇ ਆ।
ਹਾਂ, ਕੀ ਗੱਲ ਹੋ ਗਈ ਹੁਣ?
ਘਰ ਜਾ ਕੇ ਆਓ, ਵੇਖੋ ਹਾਂ ਕੀ ਬਣਿਆ ਸਾਡੇ।
ਕੀ ਹੋ ਗਿਆ ਵਾ? ਨਵਾਂ ਕਿਹੜਾ ਸੱਪ ਨਿਕਲ ਆਇਆ ਕੋਈ?
ਉਹ ਪਤਾ ਨਹੀਂ, ਆਪਾਂ ਨਾ ਜਾਣਦੇ ਨਾ ਪਛਾਣਦੇ,
ਹਾਂ,
ਇੱਕ ਭੈਣ ਆ ਘਰ ਆਣ ਕੇ ਬੈਠੀ ਆ।
ਭੈਣ ਉਹ ਕਿੱਦਾਂ ਉਹ ਕਿੱਦਾਂ?
ਆਹੋ, ਪਤਾ ਨਹੀਂ ਕਹਿੰਦੀ ਆਪਾਂ ਮੈਂ ਤੁਹਾਡੀ ਰਿਸ਼ਤੇਦਾਰ ਆ, ਤੁਹਾਨੂੰ ਮੈਂ ਦੱਸ ਦੂੰ ਮੈਂ ਕੀ ਆ, ਮੈਂ ਕੌਣ ਆ। ਆਪਾਂ ਨੂੰ ਨਾ ਜਾਣ ਨਾ ਪਛਾਣ, ਉਹ ਤੇ ਘਰ ਤੇ ਕਬਜ਼ਾ ਕਰਕੇ ਬੈਠੀ। ਮਾਂ ਰਸੋਈ 'ਚ ਸਾਰਾ ਕੰਮ, ਸੁੱਖ ਨੂੰ ਵੀ ਪਿੱਛੇ ਲਾਇਆ ਵਾ।
ਹਾਂ, ਹੂੰ
ਸਮਝ ਨਹੀਂ ਆਉਂਦੀ ਕੌਣ ਆ, ਕੀ ਹਿਸਾਬ ਕਿਤਾਬ ਆ, ਕਿੱਦਾਂ ਆ। ਮਿੱਟੀ ਪਵਾਈ ਉਹ ਕੱਲ, ਕਹਿੰਦੀ ਮੰਮੀ ਨੂੰ ਕਹਿੰਦੀ ਮੈਨੂੰ ਪੁੱਛਣ ਤੋਂ ਬਗੈਰ ਟੈਲਾਂ ਨਾ ਲਿਆ ਕੇ ਲਾਇਓ, ਮੈਂ ਦੱਸੂ ਤੁਹਾਨੂੰ ਕਿੱਦਾਂ ਦਾ ਡਿਜ਼ਾਈਨ ਲਾਉਣਾ।
ਨਹੀਂ, ਮਿੱਟੀ ਤੇ ਤੁਹਾਡੇ ਆਉਣ ਡਈ ਸੀ ਇੱਕ ਦਿਨ ਇੱਥੇ, ਮੈਂ ਵੇਖੀ ਸੀ ਉਹ ਟਰਾਲੀਆਂ ਵਾਲੇ।
ਹਾਂ
ਮੈਂ ਪੁੱਛਿਆ ਮੁੰਡੇ ਨੂੰ, ਮੈਂ ਕਿੱਥੇ ਜਾਣਾ ਮਿੱਟੀ ਲੈ ਕੇ? ਤੂੰ ਆਂਦਾ ਵੀ ਜਾਣਾ ਵਾ ਉਹਨਾਂ ਦੇ ਘਰ।
ਅੱਛਾ,
ਹਾਂ, ਮੈਂ ਕਿਹਾ ਅੱਛਾ। ਆਂਦਾ ਉਹਨਾਂ ਨੇ ਕੋਈ ਕੰਮ ਕੁਮ ਕਰਾਉਣਾ, ਉਹ ਟੈਲ ਟੂਲ ਲਾਉਣੀ ਉੱਥੇ ਅੰਦਰ, ਤੇ ਮਿੱਟੀ ਆਰਡਰ ਦਿੱਤਾ ਸੀ ਸਾਨੂੰ।
ਟੈਲ ਤੇ ਬੜੇ ਚਾਅ ਨਾਲ ਲਵਾਉਣ ਲੱਗੇ, ਸਾਡੇ ਤੇ ਸਾਰੇ ਚਾਅ ਹੀ ਉਹ ਗੱਲ ਵੀ ਮਿੱਟੀ ਜੀ ਰੋਲ ਤੇ ਤੇ
ਉਹ ਆ ਕਿੱਦਾਂ ਆ ਕਿੱਦਾਂ ਗਈ ਘਰ?
ਉਹ ਪਤਾ ਹੀ ਨਹੀਂ ਕੌਣ ਆ, ਕੀ ਹਿਸਾਬ ਕਿਤਾਬ, ਸਾਰੇ ਘਰ ਦਾ ਸਾਡੇ ਦਾ ਭੇਦ ਪਾਈ ਬੈਠੀ ਆ।
ਹੂੰ
ਆ ਉਹਦੇ ਡੈਡੀ ਦੀਆਂ ਵੀ ਗੱਲਾਂ ਪਤਾ ਨਹੀਂ ਕਦੋਂ ਦੀਆਂ ਪੁਰਾਣੀਆਂ ਕੱਢ ਕੱਢ ਕੇ ਅੱਗੇ ਰੱਖਣ ਡਈ ਆ।
ਉਹ ਕਿਸੇ ਦੀ ਚਾਲ ਤਾਂ ਨਹੀਂ ਹੈਗੀ ਕੋਈ?
ਸਮਝ ਨਹੀਂ ਆਉਂਦੀ ਚਾਚਾ ਜੀ, ਜੇ ਚਾਲ ਕੇ ਨੇ ਚੱਲਣੀ ਹੋਵੇ ਤਾਂ ਇਦਾਂ ਚੱਲਣੀ ਸੀ।
ਨਹੀਂ, ਹੁਣ ਜ਼ਮਾਨਾ ਬੜਾ ਖਤਰਨਾਕ ਹੈ ਭਾਈ।
ਉਹ ਤੇ ਗੱਲ ਹੈਗੀ ਉਦਾਂ।
ਚੱਲ ਫਿਰ ਮੈਂ ਪਾਣੀ ਬਦਲਣਾ ਇੱਧਰ ਨੂੰ, ਤੇ ਚੱਲ ਪੁੱਛ ਲੈਂਦੇ ਕੌਣ ਹੈ ਕੁੜੀ ਉਹਨੂੰ, ਮੈਂ ਪੁੱਛ ਲੈਂਦਾ ਜਾ ਕੇ ਉਹਨੂੰ।
ਸਾਨੂੰ ਤੇ ਦੱਸਿਆ ਨਹੀਂ, ਆਜੋ ਤੁਸੀਂ ਪੁੱਛ ਲਓ, ਤੁਹਾਨੂੰ ਦੱਸਦੀ ਆ ਤੇ।
ਚੱਲ ਮੈਂ ਆ ਪਾਣੀ ਬਦਲਣਾ ਮਾੜਾ ਜਿਹਾ ਫਿਰ। ਚੱਲ ਆ ਜਾ ਫਿਰ ਚੱਲੀਏ।
ਐ ਚੰਗਾ ਕੰਮ ਪਿਆ ਹੀ ਝਮੇਲਾ ਫਿਰ ਹੈ।
ਹੋਰ ਕੀ ਆ, ਪੁਆੜੇ ਨੂੰ ਫੜੇ ਹੀ।
ਪੁੱਛ ਰਹੀ ਨੇ ਕੁੜੀ ਨੌਜਵਾਨ ਹੈ ਕਿ ਬੱਚਾ ਛੋਟਾ ਜਿਹਾ ਕਿਤੇ?
ਉਹ ਚੰਗੀ ਭਲੀ ਆ ਨੌਜਵਾਨ ਕੇ।
ਉਹ ਕਿੱਦਾਂ ਆ ਗਈ ਯਾਰ, ਸਮਝ ਨਹੀਂ ਲੱਗੀ ਇਸ ਗੱਲ ਦੀ ਕੋਈ ਸਾਨੂੰ। ਪੁੱਛ ਲੈਨੇ ਇਹਨੂੰ।
ਹਾਂਜੀ ਹਾਂਜੀ, ਆਹੋ ਇਸੇ ਕਰਕੇ ਤਾਂ ਮੈਂ ਤੁਹਾਨੂੰ ਫੋਨ ਕੀਤਾ ਵਾ। ਬੜੀ ਜਾਨ ਖਾਣ ਡੇ ਆ ਮੇਰੀ, ਕੌਣ ਵਾ, ਕਿੱਥੋਂ ਆਈ ਆ। ਮਨ 'ਚ ਡਰ ਵੀ ਇਹਨਾਂ ਦੇ ਹੈਗਾ ਵਾ, ਪਰ ਕਿੰਨੇ ਕੁ ਦਿਨ ਲੁਕਾਉਣਾ, ਇਹ ਚੀਜ਼ ਦੱਸਣੀ ਪੈਣੀ ਆ। ਆਹੋ, ਨਾਲੇ ਮੈਂ ਕਿਹੜਾ ਕੋਈ ਚੋਰੀ ਕਰਨ ਆਈ ਆ ਜਾਂ ਕੋਈ ਗੱਲ ਵਾ, ਆਈ ਤਾਂ ਮੈਂ ਆਪਣੇ ਘਰੇ ਹੀ ਆ ਨਾ। ਹਾਂਜੀ ਹਾਂਜੀ, ਨਹੀਂ ਉਹ ਨਹੀਂ ਮੈਨੂੰ ਕੋਈ ਵੀ ਟੈਨਸ਼ਨ ਹੈਗੀ, ਉਹ ਜਿਹੜੀ ਗੱਲ ਹੋਣੀ ਉਹ ਤੇ ਇੱਕ ਦਿਨ ਹੋਣੀ ਹੋਣੀ ਆ। ਨਾਲੇ ਇਸੇ ਕੰਮ ਨੂੰ ਤੇ ਮੈਂ ਆਈ ਆ। ਆ ਚੱਕਰ ਵਿੱਚ ਦੂਜਾ ਪੈ ਗਿਆ ਨਾ, ਤਾਂ ਕਰਕੇ ਮੈਂ ਚੁੱਪ ਕੀਤੀ, ਦੱਸਣ ਨੂੰ ਤਾਂ ਮੈਂ ਹੁਣ ਦੱਸ ਵੀ ਦੇਣਾ ਹੈ ਨਾ। ਆਹੋ, ਕੋਈ ਨਹੀਂ, ਹੁਣ ਜੋ ਹੋਊਗਾ ਵੇਖੀ ਜਾਊਗੀ। ਅੱਬਲ ਤੇ ਬੋਲਦੇ ਨਹੀਂ ਮੇਰੇ ਗਾੜੀ, ਮੈਂ ਕਿੰਨੇ ਵਾਰੀ ਕਿਹਾ ਕਿ ਮੂੰਹ ਬੰਦ ਰੱਖੋ, ਤੇ ਜੇ ਫਿਰ ਵੀ ਇਹਨਾਂ ਨੇ ਕੋਈ ਗੱਲ ਕੀਤੀ ਨਾ ਤੇ ਫਿਰ ਜਿਹੜਾ ਕੰਮ ਹੋਣਾ ਉਹ ਤੇ ਹੋ ਕੇ ਰਹਿਣਾ ਵਾ। ਨਹੀਂ ਨਹੀਂ, ਡਰਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਵੇਖਿਓ ਸੀ ਮੈਂ ਮਾਂ ਪੁੱਤ ਦਾ ਜਲੂਸ ਕੱਢਦੀ ਕਿੱਦਾਂ ਇਹਨਾਂ ਦਾ। ਹਾਂਜੀ ਚਲੋ ਠੀਕ, ਹਾਂ ਮੈਂ ਕਰੂੰਗੀ ਬਾਅਦ ਚ ਫੋਨ। ਚੰਗਾ। ਇਹ ਵੀ ਵਿਚਾਰਾ ਕਿੰਨੀ ਟੈਨਸ਼ਨ ਲੈਣ ਡਿਆ ਵਾ ਕਿ ਪਤਾ ਨਹੀਂ ਉੱਥੇ ਕੀ ਹੈ ਤੇ ਕੀ ਨਹੀਂ। ਆਪ ਨਾਲ ਹੋਵੇ ਤੇ ਬੰਦੇ ਨੂੰ ਪਤਾ ਹੁੰਦਾ ਵਾ, ਹੁਣ ਐਡੀ ਦੂਰ ਬੈਠੇ ਨੂੰ ਟੈਨਸ਼ਨ ਹੀ ਹੋਣੀ ਆ। ਚੱਲ ਕੋਈ ਨਹੀਂ, ਵੇਖੀ ਜਾਊਗੀ।
ਆਜੋ ਚਾਚਾ ਜੀ।
ਆ ਗਿਆ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਠੀਕ ਠਾਕ ਜੇ?
ਹਾਂ ਵਧੀਆ, ਠੀਕ ਠਾਕ।
ਹੋਰ ਸੁਣਾਓ ਕਿੱਦਾਂ ਘਰ ਪਰਿਵਾਰ ਠੀਕ ਠਾਕ ਜੇ?
ਹਾਂ ਵਧੀਆ, ਠੀਕ ਠਾਕ ਆ।
ਚਲੋ ਵਧੀਆ ਚਾਹੀਦਾ।
ਕਿੱਥੋਂ ਬੇਟਾ ਤੁਸੀਂ?
ਮੈਂ ਵੀ ਚਾਚਾ ਜੀ ਤੁਹਾਡੇ ਘਰੋਂ ਹੀ ਆ ਇੱਥੋਂ, ਮੈਂ ਕਿੱਥੋਂ ਆਉਣਾ ਵਾ?
ਸਾਡੇ ਘਰੋਂ ਬੇਟਾ ਜੀ ਕਿੱਦਾਂ ਸਾਨੂੰ ਪਤਾ ਲੱਗੇ ਕੁਛ?
ਪਤਾ ਬਸ ਇਹੀ ਕਿ ਮੈਂ ਵੀ ਘਰ ਦਾ ਜੀ ਆ, ਤੇ ਪਰ ਇਹਨਾਂ ਨੂੰ ਸਮਝਣ ਵਾਲਿਆਂ ਨੂੰ ਸਮਝ ਨਹੀਂ ਆਉਣ ਡਈ, ਇਹਨਾਂ ਨੂੰ ਤਾਂ ਸਮਝਾਉਣ ਦਾ ਕੋਈ ਫਾਇਦਾ ਵੀ ਨਹੀਂ ਹੈਗਾ।
ਤੂੰ ਬੇਟਾ ਬੇਟਾ ਨੌਜਵਾਨ ਬੇਟੀ ਆ
ਹਾਂਜੀ, ਨਹੀਂ ਇਹ ਤਾਂ ਚਲੋ ਹੈ ਵਾ, ਮੈਨੂੰ ਪਤਾ ਵਾ ਸਾਰਾ ਹੀ, ਤੇ ਮੈਂ ਤੁਹਾਨੂੰ ਦੱਸਣ ਡਈ ਹਾਂ ਕਿ ਇਸੇ ਘਰ ਦਾ ਜੀ ਆ, ਪਰ ਇਹਨਾਂ ਦੇ ਦਿਮਾਗ 'ਚ ਇਹ ਚੀਜ਼ ਨਹੀਂ ਬਹਿਣ ਡਈ ਆ।
ਤੇ
ਇਹਨਾਂ ਨੂੰ ਇਹ ਆ ਕਿ ਸਾਨੂੰ ਸਾਰਾ ਕੁਝ ਦੱਸੇ।
ਚਾਚਾ ਸਾਡੇ ਘਰ ਦਾ ਜੀ ਕਿੱਦਾਂ?
ਬੇਟਾ ਮੈਨੂੰ ਜਾਣਦੀ ਆ ਮੈਂ ਕੌਣ ਆ?
ਹਾਂਜੀ ਮੈਨੂੰ ਪਤਾ ਤੁਸੀਂ ਚਾਚਾ ਹਰਜੀਤ ਜੀ, ਪਤਾ ਮੈਨੂੰ ਸਾਰਾ।
ਇਹ ਬੇਟਾ ਤੈਨੂੰ ਕਿੱਦਾਂ ਪਤਾ ਲੱਗਾ ਸਭ ਕੁਛ ਵੀ ਮੈਂ ਹਰਜੀਤ ਆ?
ਤੁਹਾਨੂੰ ਦੱਸਣ ਡਈ ਆ ਕਿ ਜੇ ਇਹ ਤੁਹਾਡਾ ਪੁੱਤ ਵਾ ਤੇ ਮੈਂ ਵੀ ਤੁਹਾਡੀ ਧੀ ਆ, ਮੈਨੂੰ ਸਾਰਾ ਪਤਾ ਵਾ ਤੁਹਾਡੇ ਜੀਆਂ ਦਾ, ਸਾਰੇ ਪਰਿਵਾਰ ਦਾ, ਸਾਰਾ ਕੁਝ ਮੈਨੂੰ ਪਤਾ ਵਾ। ਬਸ ਇਹ ਹੈ ਕਿ ਮੈਂ ਵੇਖਿਆ ਤੁਹਾਨੂੰ ਪਹਿਲੀ ਵਾਰੀ ਆ ਬਸ ਸਾਰਿਆਂ ਨੂੰ, ਜਾਣਦੀ ਮੈਂ ਤੁਹਾਨੂੰ ਸਾਰਿਆਂ ਨੂੰ।
ਬੇ ਅੱਛਾ,
ਹਾਂਜੀ,
ਤੇ ਬੇਟਾ ਕਿੰਨੇ ਦਿਨ ਹੋ ਗਏ ਤੈਨੂੰ ਆਈ ਨੂੰ ਇੱਥੇ ਅੱਜ?
ਮੈਨੂੰ ਹੋਏ ਚੱਲੇ ਦੋ ਚਾਰ ਦਿਨ ਆਈ ਨੂੰ, ਇੱਥੇ ਰਹਿਣਾ ਹੁਣ ਮੈਂ ਆਪਣੇ ਘਰੇ।
ਬੇਟਾ ਘਰ ਤੇ ਸਾਬੀ ਦਾ ਵਾ ਤੇ ਤੁਹਾਡਾ ਕਿਵੇਂ ਬਣ ਗਿਆ?
ਚਾਚਾ ਸਿਰਫ ਪੁੱਤਾਂ ਦਾ ਘਰ ਹੁੰਦਾ ਵਾ, ਧੀਆਂ ਦਾ ਕੋਈ ਘਰ ਨਹੀਂ ਹੁੰਦਾ।
ਨਹੀਂ ਉਹ ਤੇ ਹੈਗੇ ਆ, ਪਰ ਸਾਡਾ ਤੇ ਬੱਚਾ ਹੀ ਇੱਕੋ ਇਹੋ ਹੀ ਤੇ ਇੱਕ ਮਨਜੀਤ ਆ, ਦੋਵੇਂ ਬੱਚੇ ਆ ਆਪਣੇ।
ਜਿੱਦਾਂ ਮਨਜੀਤ ਨਾ ਇਦਾਂ ਹੀ ਮੈਂ ਵਾਂ।
ਇਹੋ ਹੀ ਕਹੀ ਜਾਂਦੀ ਇਦਾਂ ਹੀ। ਤੁਹਾਡੇ ਘਰ ਤੇ ਪੁਆੜੇ ਪਾਏ ਆ ਚਾਚਾ, ਰਾਤੀ ਦੋ ਦਿਹਾੜੀਆਂ ਹੋ ਗਈਆਂ, ਨਾ ਰਾਤ ਸੌਂਦੇ ਨਾ ਦਿਨੇ ਟਿਕਾ।
ਨਹੀਂ ਨੌਜਵਾਨ ਬੇਟੀ ਆ ਤੇ ਮਤਲਬ ਮੈਨੂੰ ਤਾਂ ਸਮਝ ਨਹੀਂ ਲੱਗੀ ਵੀ ਕੀ ਹਿਸਾਬ ਕਿਤਾਬ ਬਣਿਆ ਇਹ।
ਚਾਚਾ ਜੀ ਪੁੱਛਣ ਦਾ ਵੀ ਤਰੀਕਾ ਹੁੰਦਾ, ਜਦੋਂ ਦੀ ਮੈਂ ਆਈ ਨਾ ਉਦੋਂ ਦੇ ਖਾਣ ਪੈਣ ਡੇ ਆ ਮੈਨੂੰ ਸਾਰੇ ਮਾਂ ਪੁੱਤ, ਤੇ ਜੇ ਚੰਗੇ ਹੋਣ ਤੇ ਪਿਆਰ ਨਾਲ ਪੁੱਛ ਤੇ ਕੀ ਗੱਲ ਮੈਂ ਦੱਸਦੀ ਨਹੀਂ।
ਹਾਂ
ਹੁਣ ਤੁਸੀਂ ਵੀ ਤੇ ਆਣ ਕੇ ਮੇਰੇ ਨਾਲ ਗੱਲ ਕੀਤੀ ਆ, ਤੇ ਜੇ ਇਦਾਂ ਹੀ ਇਹ ਗੱਲ ਕਰਦੇ ਤੇ ਪਤਾ ਲੱਗਦਾ।
ਪਰ
ਇਹ ਤੇ ਆਉਂਦਿਆਂ ਹੀ ਬਾਹੋਂ ਫੜ ਕੇ ਬਾਹਰ ਕੱਢਣ ਨੂੰ ਫਿਰਦੇ, ਤੇ ਜਿੰਨਾ ਚੀਜ਼ ਦਾ ਇਹਦਾ ਹਿੱਸਾ ਨਾ ਓਨਾ ਮੇਰਾ ਵਾ, ਤੇ ਜਿੱਦਾਂ ਫਿਰ ਮੇਰੇ ਨਾਲ ਚੱਲਣਗੇ ਉਦਾਂ ਮੈਂ ਚੱਲਣਾ।
ਚਾਚਾ ਜੀ ਤੋਂ ਅਣਜਾਣ ਬੰਦੇ ਨੇ ਆਉਣਾ, ਫਿਰ ਬਾਂਹ ਕੱਢ ਫੜ ਕੇ ਬਾਹਰ ਕੱਢਣਾ ਵਾ, ਪਾਣੀ ਧਾਣੀ ਪੀਏ ਤੇ ਘਰ ਜਾਵੇ ਆਪਣੇ।
ਬੇ ਬੇਟਾ ਜੀ ਜਿਹੜੇ ਬੰਦੇ ਨੂੰ ਆਪਾਂ ਜਾਣਦੇ ਆ, ਪਹਿਲੀ ਗੱਲ ਤੇ ਚਲੋ ਮੈਂ ਤੇਰੇ ਨਾਲ ਹੀ ਗੱਲ ਕਰਦਾ, ਚਲੋ ਤੂੰ ਵੀ ਧੀ ਹੋਏਗੀ, ਮੈਂ ਤੇਰੇ ਨਾਲ ਹੀ ਸਹਿਮਤ ਹਾਂ, ਪਰ ਆਪਾਂ ਕੁਛ ਨਾ ਕੁਛ ਤੇ ਦੱਸਣਾ ਪੈਂਦਾ ਨਾ ਵੀ ਸਾਡਾ ਰਿਸ਼ਤਾ ਨਾਤਾ ਆ ਵਾ।
ਹਾਂਜੀ ਹਾਂਜੀ ਹਾਂਜੀ।
ਜਿੰਨਾ ਚਿਰ ਕਲੀਅਰ ਨਾ ਕਰਾਂਗੇ ਬੇਟਾ ਉਨਾ ਚਿਰ ਗੱਲ ਨਹੀਂ ਬਣਦੀ।
ਇਹਨਾਂ ਨੇ ਤਾਂ ਰਿਸ਼ਤੇ ਸਾਰੇ ਖਤਮ ਕੀਤੇ। ਜੇ ਮੈਂ ਬਚਪਨ ਤੋਂ ਸਾਰੇ ਰਿਸ਼ਤਿਆਂ ਨੂੰ ਤੁਹਾਡੇ ਨੂੰ ਜਾਣਦੀ ਤੇ ਫੇਰ ਹੀ ਅੱਜ ਮੈਂ ਤੁਹਾਨੂੰ ਪਹਿਚਾਨਣ ਡਈ ਨਾ, ਮੈਨੂੰ ਸਾਰਿਆਂ ਦੀ ਪਹਿਚਾਣ ਸੀ। ਤੇ ਜਦੋਂ ਇਹਨਾਂ ਨੇ ਜਿਨ੍ਹਾਂ ਨੇ ਇੰਨੇ ਖਾਸ ਰਿਸ਼ਤੇ ਉਹਨਾਂ ਨੂੰ ਨੀ ਇਹਨਾਂ ਨੇ ਪੁੱਛਿਆ ਤੇ ਮੈਨੂੰ ਉਹਨਾਂ ਨੇ ਕਿੱਥੋਂ ਪਛਾਣ ਲੈਣਾ?
ਬੇਟਾ ਜ਼ਮਾਨਾ ਬੜਾ ਖਤਰਨਾਕ ਆ, ਬੜਾ ਕੁਝ ਹੋ ਰਿਹਾ ਇੱਥੇ ਦੁਨੀਆ ਦੇ ਉੱਤੇ, ਪਰ ਡਰ ਲੱਗਦਾ ਸਾਨੂੰ।
ਹਾਂਜੀ
ਜਿੰਨਾ ਚਿਰ ਬੇਟਾ ਤੁਸੀਂ ਪੂਰਾ ਆਪਣਾ ਨਹੀਂ ਨਾ ਦੱਸਦੇ ਪੱਖ, ਸਾਨੂੰ ਓਨਾ ਚਿਰ ਪਤਾ ਨਹੀਂ ਕੁਝ ਵੀ ਲੱਗਣਾ ਤੁਸੀਂ ਕੌਣ ਆ ਤੇ ਕੌਣ ਨਹੀਂ। ਹੁਣ ਨੌ- ਨੌਜਵਾਨ ਬੇਟੀਆਂ ਤੂੰ, ਤੁਸੀਂ ਘਰ ਦੇ ਵਿੱਚ ਇੱਥੇ ਪ੍ਰਵੇਸ਼ ਕੀਤਾ ਆ, ਬੈਠੇ ਆ ਦੋ ਚਾਰ ਦਿਨ ਤੋਂ, ਤੇ ਬੇਟਾ ਇਹਦੇ ਵਿੱਚ ਕੋਈ ਸਾਜ਼ਿਸ਼ ਵੀ ਹੋ ਸਕਦੀ ਹੈ ਬੜੀ ਵੱਡੀ।
ਹਾਂਜੀ ਹਾਂਜੀ। ਜੇ ਮੈਂ ਸਾਜ਼ਿਸ਼ ਕਰਨੀ ਹੁੰਦੀ ਚਾਚਾ ਜੀ ਮੈਂ ਬੜੇ ਚਿਰਾਂ ਦੀ ਕਰ ਦਿੰਦੀ, ਇਹ ਚੀਜ਼ ਤੇ ਮੇਰੇ ਵਿੱਚ ਹੈ ਹੀ ਨਹੀਂ। ਤੇ ਨਾਲੇ ਜੇ ਤੁਸੀਂ ਅੱਜ ਪੁੱਛਣ ਡੇ ਹੋ ਨਾ ਤੇ ਮੈਂ ਤੁਹਾਨੂੰ ਦੱਸ ਦਿੰਦੀ ਆ, ਜਿਸੇ ਪਿਓ ਦਾ ਇਹ ਪੁੱਤ ਵਾ ਨਾ ਉਸੇ ਪਿਓ ਦੀ ਮੈਂ ਧੀ ਆ।
ਹੂੰ ਹੈਂ
ਹਾਂਜੀ, ਮੈਂ ਵੀ ਆਤਮਾ ਸਿੰਘ ਦੀ ਧੀ ਆ। ਜੇ ਉਹਦਾ ਪੁੱਤ ਵਾ ਨਾ ਤੇ ਮੈਂ ਵੀ ਉਹਦੀ ਧੀ ਆ। ਇਹਨਾਂ ਨੂੰ ਤੇ ਇਹ ਵੀ ਨਹੀਂ ਚੀਜ਼ ਪਤਾ ਹੋਣੀ, ਇਹਨਾਂ ਨੇ ਤਾਂ ਉਦੋਂ ਦਾ ਮਾਰ ਮੁਕਾਤਾ ਡੈਡੀ ਨੂੰ।
ਹੈਂ
ਇਹ ਕੀ ਚਾਚਾ?
ਆ ਇਹ ਕੀ ਬੇਟਾ, ਇਹ ਕੀ ਸਾਡੇ ਇਹ ਕੀ ਚੱਕਰ ਬਣਿਆ ਘਰ ਦੇ ਨਾਲ ਬੇਟਾ?
ਇਹਨਾਂ ਨੂੰ ਇਹਨਾਂ ਨੂੰ ਇਹ ਚੀਜ਼ ਦਾ ਨਹੀਂ ਪਤਾ। ਡੈਡੀ ਨੇ ਮੈਨੂੰ ਸਾਰੀ ਕੱਲੀ ਕੱਲੀ ਗੱਲ ਦੱਸੀ ਆ। ਉਦੋਂ ਤੇ ਇਹ ਛੋਟੇ ਛੋਟੇ, ਜਦੋਂ ਦਾ ਇਹਨਾਂ ਨੇ ਇੱਕ ਹਿਸਾਬ ਦਾ ਇਹਨਾਂ ਦੀ ਮੰਮੀ ਨੇ ਇਹ ਚੀਜ਼ ਕੀਤੀ ਆ ਕਿ ਉਹਨੂੰ ਤਾਂ ਉਦਾਂ ਹੀ ਘਰ ਦੇ ਵਿੱਚ ਪੁੱਛਣਾ ਕਿਛਣਾ ਨਹੀਂ।
ਹਾਂ
ਇਹਨਾਂ ਤੁਹਾਨੂੰ ਵੀ ਪਤਾ ਵਾ। ਹੁਣ ਤੈਨੂੰ ਇਹ ਪਤਾ ਵਾ ਕਿ ਡੈਡੀ ਇਸ ਟਾਈਮ ਤੇ ਕਿੱਥੇ ਆ ਤੇ ਕਿੱਥੇ ਨਹੀਂ।
ਹੈਂ ਬੇਟੀ ਬੜੀ ਸੀ, ਇਹ ਤੇ ਬੜੀ ਡੂੰਘਾਈ ਵਾਲੀ ਗੱਲ ਕੀਤੀ ਪੁੱਤ, ਤੂੰ ਤੇ ਹੈਰਾਨੀ ਵਾਲੀ ਗੱਲ ਕਰਤੀ ਆ।
ਚਾਚਾ ਜੀ ਹੈ ਹੀ ਹੈਰਾਨੀ ਵਾਲੀ ਗੱਲ ਵਾ।
ਚਾਚਾ ਨਹੀਂ ਨਹੀਂ, ਇਹ ਝੂਠ ਆ, ਇਹ ਚਾਲ ਆ।
ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਇਹੀ ਤੇ ਫਿਰ ਚੀਜ਼ਾਂ ਹੁੰਦੀਆਂ। ਕੋਈ ਗੱਲ ਨਹੀਂ, ਤੁਹਾਨੂੰ ਇਹ ਵੀ ਚੀਜ਼ ਦਾ ਸਬੂਤ ਹੋਊ।
ਨਹੀਂ ਬੇਟਾ ਸਾਨੂੰ ਪ੍ਰੂਫ ਚਾਹੀਦਾ, ਜਿੰਨਾ ਚਿਰ ਸਾਨੂੰ ਕੋਈ ਪ੍ਰੂਫ ਨਾ ਮਿਲਿਆ ਉਨਾ ਚਿਰ ਬੇਟਾ ਤੂੰ ਸਾਡਾ ਕੁਝ ਨਹੀਂ ਲੱਗਦੀ।
ਕੋਈ ਨਹੀਂ, ਮੈਂ ਤੁਹਾਨੂੰ ਪ੍ਰੂਫ ਵੀ ਦੇ ਦੂੰ। ਤੁਸੀਂ ਖੁਦ ਸੋਚ ਚਾਚਾ ਜੀ, ਕਿਸੇ ਦੇ ਘਰ ਆਪਾਂ ਆ ਵੀ ਨਹੀਂ ਸਕਦੇ ਇਸ ਤਰ੍ਹਾਂ, ਆਪਾਂ ਤੇ ਘੜੀ ਪਲ ਨਹੀਂ ਕਿਸੇ ਦੇ ਘਰ ਰੁਕ ਸਕਦੇ।
ਉਹਨਾਂ ਪੁੱਤ ਤੂੰ ਕੁਝ ਨਹੀਂ ਲੱਗਦੀ ਸਾਡੀ। ਮੈਂ ਤੇਰੀ ਗੱਲ ਦੇ ਨਾਲ ਸਹਿਮਤ ਹਾਂ, ਤਹਿ ਦਿਲ ਤੋਂ ਸਹਿਮਤ ਹਾਂ, ਪਰ ਪੁੱਤ ਜਿੰਨਾ ਚਿਰ ਸਾਨੂੰ ਕੋਈ ਪ੍ਰੂਫ ਨਹੀਂ ਮਿਲਦਾ ਆਤਮਾ ਸੋਹ ਦਾ, ਆਤਮਾ ਹੋ ਤੇ ਬੜੇ ਚਿਰਾਂ ਤੋਂ ਇਸ ਘਰ ਦੇ ਵਿੱਚੋਂ ਆਪੇ ਚੱਲ ਗਿਆ ਸੀਗਾ ਉਹਦੇ।
ਹਾਂਜੀ।
ਆ ਨਾਲੇ ਨਾਲੇ ਡੈਡੀ ਨੂੰ ਲੈ ਕੇ ਆਵੇਂ ਆ ਭੇਜੇ ਹੈ ਤੇ।
ਕਿੱਥੇ ਆਤਮਾ ਸਿੰਘ ਹੁਣ?
ਕੋਈ ਨਹੀਂ, ਸਾਰਾ ਕੁਝ ਲੱਗ ਜੂਗਾ ਪਤਾ। ਜੇ ਮੈਂ ਆ ਗਈ ਨਾ ਤੇ ਬਾਕੀ ਵੀ ਸਭ ਕੁਝ ਪਤਾ ਲੱਗ ਜਾਣਾ। ਤੇ ਰਹੀ ਗੱਲ ਪ੍ਰੂਫਾਂ ਦੀ, ਤੁਹਾਨੂੰ ਪ੍ਰੂਫ ਵੀ ਚਾਚਾ ਜੀ ਮੈਂ ਦੱਸੂਗੀ।
ਹਾਂ,
ਇਹਨਾਂ ਨੂੰ ਤਾਂ ਮੇਰਾ ਮਾਂ ਪੁੱਤਾਂ ਨੂੰ ਬੁਲਾਉਣ ਨੂੰ ਜੀ ਨਹੀਂ ਕਰਦਾ। ਜੇ ਤੁਸੀਂ ਆਂਦੇ ਹੋ ਨਾ, ਤੁਹਾਨੂੰ ਪ੍ਰੂਫ ਵੀ ਮਿਲਣਗੇ, ਤੁਹਾਨੂੰ ਸਾਰੀ ਹਿਸਟਰੀ ਪਤਾ ਲੱਗ ਜੂਗੀ ਕੀ ਕੰਮ ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ।
ਨਹੀਂ ਸਾਨੂੰ ਪੁੱਤ ਪ੍ਰੂਫ ਚਾਹੀਦੇ ਆ।
ਹਾਂਜੀ, ਕੋਈ
ਪਹਿਲਾਂ ਆਤਮਾ ਹੋ ਦਾ ਪ੍ਰੂਫ ਚਾਹੀਦਾ ਵੀ ਮੈਂ ਉਹਦੀ ਵਾਕਿਆ ਧੀ ਆ, ਜਿਹੜੀ ਅਸਲੀ ਗੱਲ ਆ, ਕਿਉਂਕਿ ਕੱਲ ਨੂੰ ਇਹ ਗੱਲ ਬੜੀ ਦੂਰ ਤੱਕ ਪਹੁੰਚਣੀ ਆ, ਕੋਈ ਐਵੇਂ ਕਿਵੇਂ ਨਾ ਪੁੱਤ ਸਮਝੀ।
ਹਾਂਜੀ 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 ਹਾਂਜੀ
ਚਾਚਾ ਜੀ
ਜੇ ਬੇਟਾ ਇੱਕ ਮਿੰਟ ਹੋ ਜਾ, ਜੇ ਪ੍ਰੂਫ ਸਾਨੂੰ ਨਾ ਮਿਲਿਆ ਕੋਈ ਤੇ ਬੇਟਾ ਫਿਰ ਵੇਖ ਲੈ ਕਾਨੂੰਨ ਦੇ ਹੱਥ ਬੜੇ ਲੰਮੇ ਆ।
ਹਾਂਜੀ, ਮੈਨੂੰ ਸਾਰੀ ਇਹ ਚੀਜ਼ ਦਾ ਪਤਾ ਵਾ।
ਇਹ ਗੱਲ ਮੰਨਦੀ ਆ?
ਤੇ ਜੇ ਮੈਂ ਇਸੇ ਘਰ ਦੀ ਧੀ ਹੋਊਂਗੀ ਤਾਂ ਤੁਸੀਂ ਫਿਰ ਸੋਚੋ ਕਿ ਜਿੰਨਾ ਹਿੱਸਾ ਸਾਬੀ ਵੀਰ ਦਾ ਨਾ, ਓਨਾ ਮੇਰਾ ਵਾ।
ਹਾਂ
ਮੈਂ ਇਸੇ ਘਰ ਦੇ ਵਿੱਚ ਰਹਿਣਾ ਜੀ।
ਬੇਟਾ, ਅਸੀਂ ਤੈਨੂੰ ਹਿੱਸਾ ਦਵਾਵਾਂਗੇ, ਜ਼ਰੂਰ ਦਵਾਵਾਂਗੇ, ਪਰ ਦਵਾਵਾਂਗੇ ਤੈਨੂੰ, ਇੱਕ ਮਿੰਟ ਲਿਖੋ ਜੋ ਫਿਰ ਦਵਾਵਾਂਗੇ ਜ਼ਰੂਰ, ਭਲਾ ਕਿਹੜਾ ਹਿੱਸਾ?
ਚਾਚਾ
ਜਿਹੜਾ ਬੇਟਾ ਜਿਹੜਾ ਤੇਰਾ ਜਿੱਦਾਂ ਮਨਜੀਤ ਦਾ ਹਿਸਾਬ ਕਿਤਾਬ ਬਣਿਆ, ਫਿਰ ਤੇਰਾ ਵੀ ਅਸੀਂ ਉਸ ਹਿਸਾਬ ਨਾਲ ਕਰਾ ਦਾਂਗੇ।
ਹਾਂਜੀ,
ਪਰ ਜੇ ਤੂੰ ਕਵੇਂ ਕੋਈ ਜਾਇਦਾਦ ਦਾ ਪੱਖ ਨਹੀਂ ਮਿਲਣਾ। ਜੇ ਬੇਟਾ ਤੇਰੀ ਸ਼ਾਦੀਸ਼ੁਦਾ ਹੋਣ ਵਾਲੀ ਆ ਤੂੰ ਤਾਂ ਵੀ ਠੀਕ ਆ, ਜੇ ਹੋ ਗਈ ਆ ਤਾਂ ਵੀ ਠੀਕ ਆ, ਅਸੀਂ ਤੇਰਾ ਉਹ ਕੰਮ ਕਰਾਂਗੇ, ਕਰਵਾ ਕੇ ਦਵਾਂਗੇ, ਪਰ ਬੇਟਾ ਸਾਨੂੰ ਪ੍ਰੂਫ ਚਾਹੀਦੇ ਸਭ ਤੋਂ ਪਹਿਲਾਂ।
ਉਹ ਤਾਂ ਚਲੋ ਮੇਰੇ ਪਿਓ ਨੇ ਕਰ ਹੀ ਦਿੱਤਾ, ਮੈਂ ਵਿਆਹੀ ਆ, ਮੇਰਾ ਘਰ ਵਾਲਾ ਬਾਹਰ ਵਾ। ਪਰ ਜੇ ਜਿਹੜੇ ਹਿਸਾਬ ਨਾਲ ਇਹ ਚੱਲਦੇ ਆ ਨਾ, ਜਿਹੜੇ ਹਿਸਾਬ ਨਾਲ ਡੈਡੀ ਦੇ ਨਾਲ ਚੱਲਦੇ ਰਹੇ ਆ, ਮੈਨੂੰ ਸਾਰੀਆਂ ਗੱਲਾਂ ਉਹਨਾਂ ਨੇ ਦੱਸੀਆਂ ਵਾ, ਮੈਨੂੰ ਇਹ ਚੀਜ਼ਾਂ ਨਹੀਂ ਭੁੱਲਦੀਆਂ।
ਹੂੰ
ਇਹ ਨਾ ਸੋਚੋ ਕਿ ਮੈਂ ਵਿਆਹੀ ਗਈ ਤੇ ਆਪਣੇ ਘਰ ਚਲ ਜਾਂ ਕਿੱਦਾਂ ਵਾ।
ਚਾਚਾ ਜੀ ਚਾਲ ਆ ਇਹ ਚਾਲ ਸਾਡੀ ਜਾਇਦਾਦ ਤੇ ਤੇ ਮੈਨੂੰ ਤੇ
ਹੂੰ
ਜਾਇਦਾਦ ਨੂੰ ਗਾੜੀ ਚੰਗੇ ਤੂੰ ਮਰੱਬੇ ਰੱਖੇ ਆ। ਜਿਉਂ ਦਾ ਪਿਓ ਇੱਥੋਂ ਗਿਆ, ਤੁਸੀਂ ਮਗਰ ਛੱਡਿਆ ਕੀ ਆ?
ਹੂੰ
ਸਿਰਫ ਆ ਸ਼ੋਸ਼ੇਬਾਜ਼ੀਆਂ ਹੀ ਆ, ਘਰ ਬਾਰ ਬਣਾ ਗਿਆ, ਸਭ ਕੁਝ ਕਰ ਗਿਆ। ਤੂੰ ਕਿਹੜੀ ਕਮਾਈ ਕੀਤੀ ਆ ਆਪਣੇ ਆਪ 'ਚ, ਇਹ ਦੱਸ। ਜੋ ਤੈਨੂੰ ਮੰਮੀ ਨੇ ਸਿਖਾ ਲਿਆ ਨਾ, ਉਹੀ ਚੀਜ਼ਾਂ ਕੀਤੀਆਂ ਵਾ। ਮੇਰਾ ਤੇ ਮਾਂ ਕਹਿਣ ਨੂੰ ਜੀਵ ਨਹੀਂ ਕਰਦਾ ਉਹਨੂੰ।
ਚਾਚਾ ਜੀ ਵੇਖ ਲਓ।
ਬੇਟਾ ਆਤਮਾ ਹੋਣ ਦਾ ਮੁੜ ਕੇ ਦੁਬਾਰਾ ਵਿਆਹ ਆ ਕਿਤੇ ਫੇਰ ਤੋਰੇ ਸਾਡੇ ਭਰਾ ਦਾ?
ਹਾਂਜੀ, ਤੁਹਾਨੂੰ ਮੈਂ ਸਾਨੂੰ ਮੈਂ ਸਾਰੀ ਗੱਲ ਦੱਸ ਦੂੰਗੀ।
ਹਾਂ
ਜਦੋਂ ਇਹਨਾਂ ਨੇ ਘਰੋਂ ਇਹ ਖੱਪਿਆ ਤੱਪਿਆ ਨਾ ਕੱਢਣਾ, ਉਹਨਾਂ ਨੇ ਆਪਣੀ ਕੋਈ ਜ਼ਿੰਦਗੀ ਦਾ ਸੋਚਣਾ, ਫੈਸਲਾ ਕਰਨਾ ਹੀ ਨਾ।
ਹੂੰ
ਤਾਂ ਮੈਂ ਦੱਸਣ ਡਈ ਆ ਕਿ ਜੇ ਇਹ ਉਹਦਾ ਪੁੱਤ ਵਾ ਨਾ, ਤੇ ਮੈਂ ਵੀ ਉਹਦੀ ਧੀ ਆ। ਬਸ ਇਹ ਚੀਜ਼ ਏ। ਬਾਕੀ ਤੁਹਾਨੂੰ ਪ੍ਰੂਫਾਂ ਦੀ ਗੱਲ ਆ ਨਾ, ਮੈਂ ਤੁਹਾਨੂੰ ਸਾਰੇ ਪ੍ਰੂਫ ਲਿਆ ਕੇ ਦੱਸ।
ਪ੍ਰੂਫ ਸਾਨੂੰ ਪੁੱਤ ਪਹਿਲਾਂ ਪੇਸ਼ ਕਰ, ਮੈਨੂੰ ਪ੍ਰੂਫ ਦੇ, ਮੈਂ ਪ੍ਰੂਫ ਪਹਿਲਾਂ ਚੈੱਕ ਕਰਾਵਾਂ ਤੁਹਾਡੇ ਸਾਰਿਆਂ ਦੇ ਵੀ ਕੀ ਆ ਤੇ ਕੀ ਹਿਸਾਬ ਕਿਤਾਬ ਆ, ਠੀਕ ਹੈ ਨਾ?
ਹਾਂਜੀ ਹਾਂਜੀ।
ਤੇ ਫੇਰ ਅਸੀਂ ਸਾਬੀ ਅਗਲਾ ਸਟੈਪ ਫੇਰ ਚੁੱਕਦੇ ਆ।
ਉਹ ਚਾਚਾ ਜੀ ਨਹੀਂ, ਜਦੋਂ ਦਾ ਡੈਡੀ ਗਿਆ ਸਾਡੇ ਭਾ ਦਾ, ਉਹ ਉਹ ਵਾਪਸ ਨਹੀਂ ਆਇਆ ਤੇ ਫਿਰ ਆਪਾਂ ਕੀ ਸਮਝੀਏ? ਇਹ ਵੀ ਜਾਵੇ, ਇਹ ਕੀ ਕਰਨ ਡਈ ਇੱਥੇ, ਕੀ ਲੈਣ ਆਈ ਆ?
ਤੂੰ ਤੇ ਜਦੋਂ ਦਾ ਡੈਡੀ, ਤੈਨੂੰ ਤਾਂ ਪਤਾ ਵੀ ਹੋਣਾ ਕਿ ਡੈਡੀ ਕਦੋਂ ਦਾ ਗਿਆ ਵਾ। ਇੱਕ ਵਾਰੀ ਮੰਮੀ ਨੂੰ ਬਿਠਾ ਕੇ ਪੁੱਛੀ ਕਿ ਡੈਡੀ ਕਿਉਂ ਗਿਆ ਤੇ ਕਦੋਂ ਦਾ ਗਿਆ ਵਾ। ਤੁਹਾਨੂੰ ਵੀ ਚਾਚਾ ਜੀ ਪਤਾ ਹੋਣਾ ਸਾਰਾ ਮੰਮੀ ਦਾ, ਤੁਸੀਂ ਤੇ ਸ਼ੁਰੂ ਤੋਂ ਇੱਥੇ ਰਹਿੰਦੇ ਹੋ, ਤੁਸੀਂ ਨਹੀਂ ਜਾਣਦੇ?
ਉਹ ਚੱਲ ਪੁੱਤ ਹੁਣ ਜਿਹੜਾ ਬੰਦਾ ਘਰੋਂ ਚਲ ਗਿਆ ਤੇ ਫੇਰ ਇਹਨਾਂ ਦੇ ਜੀਵਨ ਆਪਣਾ ਜੀਣਾ ਸੀ ਨਾ ਮਾੜਾ ਮੋਟਾ ਇੱਥੇ।
ਚਾਚਾ ਜੀ, ਕਿਸੇ ਦਾ ਜੀ ਨਹੀਂ ਕਰਦਾ ਘਰ ਛੱਡ ਕੇ ਜਾਣ ਨੂੰ।
ਹਾਂ ਉਹ ਤੇ ਬੇਟਾ ਤੇਰੀ ਗੱਲ ਨਾਲ ਸਹਿਮਤ ਆ ਮੈਂ, ਕੀ ਪਤਾ ਹੁਣ ਸਾਨੂੰ ਤੇ ਨਹੀਂ ਪਤਾ ਲੱਗਾ, ਸਾਨੂੰ ਤੇ ਕਹਿੰਦੇ ਵੀ ਵੀ ਆਤਮਾ ਸੋ ਗਿਆ ਵਾ, ਭਾਊ ਸਾਡਾ ਚਲ ਗਿਆ, ਵੱਡਾ ਭਾਊ ਸੀ ਸਾਡਾ ਉਹ, ਤੇ ਚਲ ਗਿਆ ਭਰਾ ਸਾਡਾ, ਤੇ ਅਸੀਂ ਤੇ ਵੇਂਦੇ ਰਹਿ ਗਏ ਕਿੱਥੇ ਚਲ ਗਿਆ।
ਹਾਂਜੀ ਹਾਂਜੀ,
ਅੱਜ ਵੇਂਦੇ ਰਹੇ, ਕੱਲ ਵੇਂਦੇ ਰਹੇ, ਸਾਨੂੰ ਤੇ ਮਿਲਿਆ ਹੀ ਨਹੀਂ ਅਜੇ ਤੱਕ।
ਮੈਨੂੰ ਪਤਾ ਨਾ,
ਤੇ ਆਹ ਬੇਟਾ ਤੂੰ ਨਵਾਂ ਹੀ ਕੰਮ ਦੱਸ ਦਿੱਤਾ ਅੱਜ ਸਾਰਾ।
ਮੈਂ ਮੈਂ ਸ਼ੁਰੂ ਤੋਂ ਚਾਚਾ ਜੀ ਜਾਣਦੀ ਨਾ ਡੈਡੀ ਨੂੰ, ਮੈਨੂੰ ਕੱਲੀ ਕੱਲੀ ਗੱਲ ਉਹਨਾਂ ਨੇ ਦੱਸੀ।
ਹਾਂ
ਉਹ ਤਾਂ ਮੈਨੂੰ ਪੁੱਛ ਕੇ ਵੇਖੋ ਕਿ ਮੇਰੇ ਮਨ ਤੇ ਕੀ ਬੀਤਦੀ ਜਦੋਂ ਮੈਨੂੰ ਕੱਲੀ ਕੱਲੀ ਗੱਲ ਦੱਸਦੇ। ਇਹਨਾਂ ਨੇ ਤਾਂ ਉਦੋਂ ਦਾ ਉਹਨੂੰ ਮਾਰਤਾ ਵਾ, ਤੁਹਾਡੇ ਵਾਸਤੇ ਤਾਂ ਉਹਦਾ ਮੇਰਾ ਪਿਓ ਮਰ ਗਿਆ ਵਾ। ਉਹ ਬਸ ਮੇਰਾ ਪਿਓ, ਤੁਹਾਡਾ ਤਾਂ ਕੁਛ ਲੱਗਦਾ ਵੀ ਨਹੀਂ ਮਾਂ ਪੁੱਤਾਂ ਦਾ।
ਉਹ ਚਾਚਾ ਜੀ ਇਹਦੀਆਂ ਗੱਲਾਂ 'ਚ ਨਾ ਆਈਏ, ਆਪਾਂ ਚੱਲੀਏ ਉੱਠੀਏ।
ਤੇ ਬੇਟਾ ਤੂੰ ਤੂੰ ਬੇਟਾ ਇੰਨਾ ਪਹਿਲਾਂ ਕਿੱਥੇ ਰਹੀ ਇੰਨਾ ਚਿਰ?
ਆਹੋ।
ਮੈਂ ਮੈਂ ਵੀ ਕੋਈ ਹਾਂਜੀ।
ਹੁਣ ਤੋਂ ਬੇਟਾ ਤੇਰੀ ਸ਼ਾਦੀਸ਼ੁਦਾ ਹੋ ਗਈ ਆ ਤੂੰ, ਤੇ ਹੁਣ ਤੂੰ ਆਣ ਕੇ ਤੇ ਘਰ ਦੇ ਵਿੱਚ ਆਪਣਾ ਅੱਧ ਦੀ ਮਾਲਕ ਬਣ ਡਿਆ ਵੀ ਆ ਤੇ ਬੇਟਾ।
ਮੈਂ ਸੋਚਦੀ ਸੀ ਕਿ ਚਲੋ ਕੋਈ ਗੱਲ ਨਹੀਂ, ਜੋ ਕੁਝ ਹੋਣ ਡਿਆ ਸਭ ਕੁਝ ਠੀਕ ਠਾਕ ਹੋਣ ਡਿਆ, ਪਰ ਜਿੱਥੇ ਤੱਕ ਮੈਂ ਪਤਾ ਕੀਤਾ ਵਾ ਨਾ, ਇਹ ਮਾਂ ਪੁੱਤ ਕਦੇ ਸੁਧਰ ਨਹੀਂ ਸਕਦੇ, ਆਪਣੀਆਂ ਮਰਜ਼ੀਆਂ ਕਰਦੇ ਆ। ਇੱਕ ਵਾਰੀ ਵੀ ਇਹਨਾਂ ਨੇ ਮੇਰੇ ਪਿਓ ਦਾ ਪਤਾ ਕੀਤਾ ਕਿ ਉਹ ਹੈਗਾ ਕਿ ਮਰ ਗਿਆ ਵਾ? ਕੁਝ ਪੁੱਛਿਆ ਇਹਨਾਂ ਨੇ?
ਉਹ ਬੇਟਾ ਬੜਾ ਕੀਤਾ ਪਤਾ, ਨਹੀਂ ਮਿਲਿਆ ਕਿਤੇ ਉਹ।
ਚਾਚਾ ਜੀ, ਉਹ ਤੁਹਾਨੂੰ ਪਤਾ ਵਾ, ਜੋ ਇਹ ਤੁਹਾਨੂੰ ਦੱਸਦੇ ਨੇ ਉਹੀ ਤੁਹਾਨੂੰ ਪਤਾ ਵਾ, ਤੁਹਾਨੂੰ ਇਹਨਾਂ ਦੇ ਘਰ ਦੀ।
ਤੇ ਚਾਚਾ ਵੀ ਨਾਲ ਹੀ ਪਤਾ ਕਰਦੇ ਸੀ ਜਦੋਂ।
ਥੋੜਾ ਪਤਾ ਕੀਤਾ ਅਸੀਂ ਤੇ ਛੱਡਿਆ ਹੀ ਕੋਈ ਨਹੀਂ ਥਾਂ ਜਿੱਥੇ ਨਹੀਂ ਉਹਨਾਂ ਦਾ ਪਤਾ ਕੀਤਾ।
ਹਾਂਜੀ, ਮੈਨੂੰ ਪਤਾ।
ਉਹ ਚਾਚਾ ਜੀ ਰਹਿਣ ਦੋ, ਮੈਨੂੰ ਪਤਾ ਹੈ ਜਾਇਦਾਦ ਨੂੰ ਭੈਣ ਦੀ ਉੱਥੇ ਚੱਲੀ, ਇੱਥੇ ਗੱਲਾਂ 'ਚ ਨਹੀਂ ਆਉਣਾ।
ਚਲੋ ਕੋਈ ਗੱਲ ਨਹੀਂ ਪੁੱਤ, ਪ੍ਰੂਫ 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 ਦੇਵੇਂਗੀ ਨਾ, ਫੇਰ ਅਸੀਂ ਸਭ ਕੁਝ ਪਤਾ ਕਰ ਲਾਂਗੇ ਤੇਰਾ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨੀ।
ਸਾਨੂੰ ਨਹੀਂ ਪ੍ਰੂਫ ਚਾਹੀਦੇ, ਜਾਵੇ ਤੂੰ, ਜਾ ਤੂੰ ਆਪਣੇ ਘਰ ਜਿੱਥੋਂ ਆਈ ਹੈ।
ਠੀਕ ਹੈ, ਚਲੋ। ਤੂੰ ਬੇਟਾ ਏਦਾਂ ਕਰ, ਮੈਂ ਮੇਰੀ ਗੱਲ ਸੁਣ ਪੁੱਤ, ਤੂੰ ਏਦਾਂ ਕਰ ਵੀ ਤੂੰ ਆਪਣੇ ਘਰ ਨੂੰ ਜਾ ਤੇ ਬੇਟਾ ਫੇਰ ਜੋ ਵੀ ਕਹੇਂਗੀ ਨਾ ਮੈਂ ਤੇਰਾ ਕਰਵਾ ਕੇ ਦਊਂਗਾ, ਐਡੀ ਗੱਲ ਨਹੀਂ ਹੈਗੀ ਕੋਈ।
ਕੋਈ ਨਹੀਂ, ਇਹ ਕਾਨੂੰਨੀ ਕਾਰਵਾਈ ਹੁੰਦੀ ਨਾ, ਲੱਗ ਜੂ ਪਤਾ। ਚਾਚਾ ਜੀ, ਮੇਰਾ ਘਰ ਇਹੀ ਆ, ਮੈਂ ਇੱਥੇ ਰਹਿਣਾ ਵਾ। ਪ੍ਰੂਫ ਆ ਨਾ ਤੁਹਾਨੂੰ, ਮੈਂ ਤੁਹਾਨੂੰ ਸਾਰੇ ਸਾਬਤ ਕਰ ਦੂੰਗੀ। ਜੇ ਇਸ ਤਰ੍ਹਾਂ ਬੋਲੂਗਾ ਨਾ, ਜਿੰਨਾ ਹਿੱਸਾ ਇਹਦਾ ਵਾ ਨਾ, ਉਹਦਾ ਅੱਧ ਮੇਰਾ ਜੀ।
ਪੁੱਤ, ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈਣੀਆਂ।
ਜਿੱਦਾਂ ਬੰਦਾ ਅਗਲਾ ਚੱਲਦਾ ਫਿਰ ਉਸ ਤਰ੍ਹਾਂ ਚੱਲਣਾ ਪੈਂਦਾ ਵਾ।
ਉਹ ਤੇਰੀ ਗੱਲ ਠੀਕ ਆ, ਪਰ ਇਹ ਕੰਮ ਨਹੀਂ ਬਣਨਾ ਇਦਾਂ ਦਾ ਜਿੱਦਾਂ ਦਾ ਤੁਸੀਂ ਪੁੱਤ ਬਣਾਉਂਦੇ ਆ।
ਚਲੋ ਕੋਈ ਗੱਲ ਨਹੀਂ, ਉਹ ਵੇਖ ਲਾਂਗੇ, ਜੇ ਇਸ ਤਰ੍ਹਾਂ ਰਹਿਣਗੇ ਤਾਂ ਫਿਰ ਇਸ ਤਰ੍ਹਾਂ।
ਹਾਂ, ਇਹ ਤੇ ਬੇਟਾ ਇਹ ਤੇ ਬੜੇ ਇਹਨਾਂ ਦੇ ਵਾਸਤੇ ਤੇ ਚ- ਝਮੇਲਾ ਪੈ ਜਾਣਾ ਬੜਾ ਵੱਡਾ ਹੈ।
ਚਲੋ ਕੋਈ ਗੱਲ ਨੀ।
ਚਲੋ ਠੀਕ ਆ ਪੁੱਤ, ਕੋਈ ਨਹੀਂ।
ਹਾਂਜੀ ਹਾਂਜੀ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਬੜਾ ਵੱਡਾ ਝਮੇਲਾ ਵਾ। ਉਦੋਂ ਦਾ ਤੁਸੀਂ ਮੇਰੇ ਪਿਓ ਦਾ ਪਤਾ ਵੀ ਨਹੀਂ ਕੀਤਾ। ਉਹ ਤੇ ਮੈਨੂੰ ਪਤਾ ਵਾ ਕਿ ਮੇਰਾ ਪਿਓ ਮੈਨੂੰ ਕਿੱਦਾਂ ਗੱਲਾਂ ਦੱਸਦਾ, ਕਿੱਦਾਂ ਨਹੀਂ ਦੱਸਦਾ ਸੀ। ਆ ਵੇਖ ਲਓ, ਪਤਾ ਲੱਗਦਾ ਵੀ ਸਾਬੇ ਵੀਰ ਨੂੰ ਕਿਤੇ ਮਾਸਾ ਜਿੰਨਾ ਪਿਆਰ ਨਹੀਂ ਆ ਕਿ ਮੇਰੀ ਭੈਣ ਆ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ ਆ। ਕੋਈ ਨਹੀਂ, ਜਿੱਦਾਂ ਤੁਸੀਂ ਚੱਲੋਗੇ ਨਾ ਉਸ ਤਰ੍ਹਾਂ ਮੈਂ ਚੱਲੂੰਗੀ, ਪਰ ਮੈਂ ਆਪਣੇ ਪਿਓ ਦਾ ਹੱਕ ਲੈ ਕੇ ਰਹੂੰਗੀ, ਜੋ ਮਰਜ਼ੀ ਹੋ ਜੇ।